ਅਜੋਕੇ ਸਮੇਂ ਦੇ ਵਿੱਚ ਜਿੱਥੇ ਕੁੜੀਆਂ ਪੜ੍ਹਾਈ ਦੇ ਵਿੱਚ ਵੀ ਮੱਲਾਂ ਮਾਰ ਰਹੀਆਂ ਨੇ, ਉੱਥੇ ਹੀ ਖੇਡਾਂ ਦੇ ਵਿੱਚ ਵੀ ਸਭ ਤੋਂ ਅੱਗੇ ਹਨ। ਵਰਧਮਾਨ special steel ਪੰਜਾਬ ਸਟੇਟ ਸਬ ਜੂਨੀਅਰ ਬੈਡਮਿੰਟਨ ਚੈਂਪੀਅਨਸ਼ਿਪ you ਪੰਦਰਾਂ ਯੂ ਸਤਾਰਾਂ ਲੁਧਿਆਣਾ ਦੇ ਸ਼ਾਸਤਰੀ ਹਾਲ ਦੇ ਵਿੱਚ ਦੋ ਤੋਂ ਪੰਜ ਨਵੰਬਰ ਨੂੰ ਕਰਵਾਈ ਗਈ, ਜਿਸ ਵਿੱਚ ਪੰਜਾਬ ਭਰ ਤੋਂ ਤਕਰੀਬਨ ਬੱਚਿਆਂ ਨੇ ਹਿੱਸਾ ਲਿਆ। ਯੂ ਸਤਾਰਾਂ ਲੜਕੀਆਂ ਦੇ ਮੁਕਾਬਲੇ ਦੇ ਵਿੱਚ ਰਿਆਤ ਬੈਡਮਿੰਟਨ ਅਕੈਡਮੀ ਸਮਰਾਲਾ ਦੀਆਂ ਦੋ ਖਿਡਾਰਨਾਂ ਗੁਰਸਿਮਰਤ ਕੌਰ ਚਾਹਲ ਨੇ ਪਹਿਲਾ ਸਥਾਨ ਹਾਸਲ ਕਰਕੇ ਪੰਜਾਬ ਦੀ ਚੈਂਪੀਅਨ ਬਣੀ। ਇਸੇ ਤਰ੍ਹਾਂ ਹੀ ਗੁਰਲੀਨ ਕੌਰ ਨੇ ਤੀਜਾ ਸਥਾਨ ਪ੍ਰਾਪਤ ਕੀਤਾ। ਇਹਨਾਂ ਖਿਡਾਰਨਾਂ ਦਾ ਰਿਆਤ ਬੈਡਮਿੰਟਨ ਅਕੈਡਮੀ ਸਮਰਾਲਾ ਦੇ ਵਿੱਚ ਆਉਣ ਤੇ ਸਮਰਾਲਾ ਅਤੇ ਮਾਛੀਵਾੜਾ ਸ਼ਹਿਰ ਦੇ ਖੇਡਾਂ ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਅਤੇ ਅਕੈਡਮੀ ਦੇ ਬੱਚਿਆਂ ਨੇ ਭਰਵਾਂ ਸਵਾਗਤ ਕੀਤਾ।
ਜੀ ਬੇਟਾ।
ਮੇਰਾ ਨਾਮ ਗੁਰਸਿਮਰਤ ਕੌਰ ਹੈ ਤੇ ਮੈਂ ਚਹਿਲਾਂ ਵਿੱਚ ਰਹਿੰਦੀ ਹਾਂ। ਇਹ ਸਮਰਾਲਾ ਦੇ ਕੋਲ ਇੱਕ ਅਕੈਡਮੀ ਰਿਆਤ ਬੈਡਮਿੰਟਨ ਹਾਲ ਵਿੱਚ ਪ੍ਰੈਕਟਿਸ ਕਰਦੀ ਹਾਂ ਅਜੇਪਾਲ ਸਰ ਕੋਲ। ਅ, ਅ, ਲੁਧਿਆਣੇ ਵਿੱਚ ਸਟੇਟ ਬੈਡਮਿੰਟਨ ਚੈਂਪੀਅਨਸ਼ਿਪ ਹੋਈ ਸੀ, ਜਿਹਦੇ ਵਿੱਚ ਅ, ਘੱਟੋ ਘੱਟ ਪੰਜਾਹ ਬੱਚਿਆਂ ਨੇ ਪਾਰਟੀਸਪੇਟ ਕੀਤਾ ਗਰਲਜ਼ ਅੰਡਰ ਸੈਵਨਟੀਨ ਕੈਟੇਗਰੀ ਵਿੱਚ, ਜਿਹਦੇ ਵਿੱਚ ਮੇਰਾ ਗੋਲਡ ਆਇਆ ਹੈ ਤੇ ਕਾਫੀ ਜ਼ਿਆਦਾ ਕੰਪੀਟੀਸ਼ਨ ਸੀ ਉੱਥੇ ਤੇ ਮੈਂ ਖੁਸ਼ਕਿਸਮਤ ਮੰਨਦੀ ਹਾਂ ਅ, ਤੇ ਰੱਬ ਦਾ ਸ਼ੁਕਰ ਕਰਦੀ ਹਾਂ ਤੇ ਅ, ਜਿਨ੍ਹਾਂ ਨੇ ਵੀ ਹੁਣ ਤੱਕ ਮੈਨੂੰ ਸਪੋਰਟ ਕੀਤਾ, ਅ, ਸਭ ਦਾ ਸ਼ੁਕਰ ਕਰਦੀ ਹਾਂ ਤੇ ਅ, ਜਿਹਦੇ ਕਰਕੇ ਮੇਰਾ ਮੈਡਲ ਆਇਆ ਤੇ ਅੱਗੇ ਵੀ ਹੋਰ ਅ, ਕੋਸ਼ਿਸ਼ ਕਰਦੇ ਹਾਂ, ਜਿਵੇਂ ਹੁਣ ਮੈਂ ਨੈਸ਼ਨਲ ਜਾਣਾ ਆ, ਉੱਥੇ ਮੈਡਲ ਆਵੇ।
ਮੁਕਾਬਲਾ ਕਿਹਦੇ ਨਾਲ ਸੀਗਾ?
ਫਾਈਨਲ ਮੇਰਾ ਸੀਗਾ ਮੈਵਿਸ਼ ਕੌਰ ਨਾਲ ਗੁਰਦਾਸਪੁਰ ਦੀ ਤੇ ਕਾਫੀ ਵਧੀਆ ਮੈਚ ਸੀਗਾ। ਉਸ ਤੋਂ ਪਹਿਲਾਂ ਮੇਰਾ ਸੈਮੀਫਾਈਨਲ ਸੀਗਾ ਮੇਰੀ ਹੀ ਅਕੈਡਮੀ ਦੀ ਕੁੜੀ ਗੁਰਲੀਨ ਕੌਰ ਨਾਲ, ਉਹਦੇ ਨਾਲ ਵੀ ਕਾਫੀ ਵਧੀਆ ਮੈਚਿਸ ਹੋਏ ਆ। ਸਾਰੇ ਮੈਚਿਸ ਬਹੁਤ ਵਧੀਆ ਸੀਗੇ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਸਕਰੀਨ ਤੋਂ ਥੋੜ੍ਹਾ ਦੂਰ ਹੋਣ ਤੇ ਸਪੋਰਟਸ ਵੱਲ ਜ਼ਿਆਦਾ ਤੋਂ ਜ਼ਿਆਦਾ ਆਉਣ, ਪਾਰਟੀਸਪੇਟ ਕਰਨ, ਕਿਉਂਕਿ ਅੱਜ ਕੱਲ੍ਹ ਹੈਲਥ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਰੇ ਬੱਚੇ ਆਪਣੀ ਸਕਰੀਨ ਨਾਲ ਬਹੁਤ ਜ਼ਿਆਦਾ ਗਲੂਡ ਹੋ ਚੁੱਕੇ ਆ। ਇਸ ਲਈ ਇਹੀ ਮੈਸੇਜ ਕਰੂੰਗੀ ਕਿ ਸਪੋਰਟਸ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜਨ।
ਠੀਕ ਹੈ।
ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ ਸਮਰਾਲੇ ਵਿੱਚ ਰਹਿਣ ਵਾਲੀ ਹਾਂ ਤੇ ਮੈਂ ਉਰੇ ਸਮਰਾਲੇ ਵਿੱਚ ਹੀ ਰਿਆਤ ਬੈਡਮਿੰਟਨ ਹਾਲ ਅਜੇਪਾਲ ਸਰ ਕੋਲ ਕੋਚਿੰਗ ਕਰਦੀ ਹਾਂ।
ਤੇ ਕੀ ਤੁਸੀਂ ਕ- ਜਿਹੜਾ ਜਿੱਤ ਕੇ ਆਏ ਹੋ, ਕਿੱਥੇ ਮੁਕਾਬਲੇ ਸੀਗੇ?
ਇਹ ਲੁਧਿਆਣੇ ਵਿੱਚ ਸ਼ਾਸਤਰੀ ਹਾਲ ਵਿੱਚ ਮੁਕਾਬਲੇ ਹੋਏ ਸੀਗੇ, ਜਿਸ ਵਿੱਚ ਮੇਰਾ ਤੀਸਰਾ ਸਥਾਨ ਪ੍ਰਾਪਤ ਕੀਤਾ ਸੀਗਾ।
ਤੇ ਮੁਕਾਬਲਾ ਕਿਸ ਨਾਲ ਸੀ?
ਮੇਰਾ ਮੁਕਾਬਲਾ ਮੇਰੀ ਹੀ ਦੋਸਤ ਜਿਹੜੀ ਮੇਰੇ ਨਾਲ ਪ੍ਰੈਕਟਿਸ ਕਰਦੀ ਉਹਦੇ ਨਾਲ, ਗੁਰਸਿਮਰਤ ਕੌਰ ਨਾਲ ਸੀਗਾ ਤੇ ਮੈਂ ਉਹਦੇ ਤੋਂ ਹਾਰੀ ਸੀਗੀ।
ਤੇ ਕੀ ਮੈਸੇਜ ਦਿੰਦੇ ਹੋ ਬੱਚਿਆਂ ਨੂੰ, ਹੋਰ ਬੱਚੇ ਜਿਹੜੇ ਹੈਗੇ ਮੋਬਾਈਲਾਂ ਵੱਲ ਜ਼ਿਆਦਾ ਦੇ ਅੱਜ ਕੱਲ੍ਹ ਧਿਆਨ ਦੇ?
ਮੋਬਾਈਲਾਂ ਵੱਲ ਤਾਂ ਨਹੀਂ ਧਿਆਨ ਦੇਣਾ ਚਾਹੀਦਾ, ਸਪੋਰਟਸ ਵੱਲ ਆਉਣਾ ਚਾਹੀਦਾ ਹੈ। ਪੇਰੈਂਟਸ ਵੀ ਉਹਨਾਂ ਦਾ ਸਾਥ ਦੇਣਗੇ ਅਗਰ ਬੱਚੇ ਜੇ ਇੰਟਰਸਟ ਲੈਣ। ਇਸ ਲਈ ਮੈਂ ਇਹੀ ਕਹੂੰਗੀ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਹੈ।
ਅੱਗੇ ਕੀ ਏਮ ਲੈ ਕੇ ਚੱਲਦੇ ਹੋ?
ਮੇਰਾ ਏਮ ਇਹੀ ਹੈ ਵੀ ਹੈ ਨਾ ਨੈਸ਼ਨਲਸ ਵਿੱਚ ਮੈਡਲ ਲੈ ਕੇ ਆਉਣ ਦਾ ਅਤੇ ਅੱਗੇ।
ਸਰ, ਨਾਮ ਦੱਸੋ ਨਾ।
ਮੇਰਾ ਨਾਮ ਜੀ ਡਾਕਟਰ ਦਿਲਜਾਨ ਸਿੰਘ ਹੈ ਤੇ ਮੈਂ ਇਸ ਅਕੈਡਮੀ ਦੇ ਨਾਲ ਪੰਜ ਸਾਲ ਤੋਂ ਜੁੜਿਆ ਹੋਇਆ ਤੇ ਇੱਥੇ ਬੱਚਿਆਂ ਨੂੰ ਸਵੇਰੇ ਤੇ ਸ਼ਾਮ ਜਿਹੜੇ ਬੈਡਮਿੰਟਨ ਦੇ ਕੋਚਿਸ ਨੇ ਅਜੇਪਾਲ ਸ- ਸਿੰਘ ਰਿਆਤ, ਉਹਨੂੰ ਕੋਚਿੰਗ ਦਿੰਦੇ ਨੇ ਤੇ ਉਹਨਾਂ ਦੇ ਸੈਸ਼ਨਸ ਨੇ ਜਿਹੜੇ ਉਹ ਲਗਾਉਂਦੇ ਨੇ। ਸਵੇਰੇ ਫਿਟਨੈਸ ਦਾ ਸੈਸ਼ਨ ਹੁੰਦਾ, ਸ਼ਾਮੀ ਉਹਨਾਂ ਦੀ ਜਿਹੜੀ ਕੋਚਿੰਗ ਹੁੰਦੀ ਹੈ ਬੈਡਮਿੰਟਨ ਰੈਕੇਟਸ ਦੀ ਤੇ ਸਾਰੀ ਸ਼ਟਲਸ ਦੇ ਨਾਲ, ਉਹ ਸ਼ਾਮੀ ਉਹ ਕਰਾਉਂਦੇ ਨੇ।
ਉਹ ਸਭ ਗੱਲ ਕਰੀਏ, ਬੱਚੇ ਇਨਾਮ ਵੀ ਲੈ ਕੇ ਆਏ ਨੇ ਕੁਛ।
ਹਾਂਜੀ।
ਲੰਬੇ ਸਮੇਂ ਤੋਂ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਲਈ ਤੇ ਕਿੱਦਾਂ ਦੇ?
ਜਿਹੜੇ ਇਹ ਬੱਚੇ ਨੇ, ਮੈਂ ਪੰਜ ਸਾਲ ਤੋਂ ਇਹਨਾਂ ਨੂੰ ਦੇਖ ਰਿਹਾ ਕਿ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਜਿਹੜੇ ਸਾਰੇ ਸਟ੍ਰੋਕ ਨੇ ਇਹਨਾਂ ਨੇ ਪਤਾ ਨਹੀਂ ਕਿੰਨੀ ਕੁ ਵਾਰ ਇਹਨਾਂ ਨੇ ਉਹ ਪ੍ਰੈਕਟਿਸ ਕੀਤੀ ਹੈ ਤੇ ਜਿਹੜੀ ਇਹਨਾਂ ਦੀ ਮਿਹਨਤ ਹੈ ਰੰਗ ਲਿਆਈ ਹੈ ਤੇ ਮੈਂ ਇਹਨਾਂ ਨੂੰ ਬਹੁਤ ਕੰਗ੍ਰੈਚੁਲੇਟ ਕਰਨਾ ਚਾਹੁੰਦਾ ਹਾਂ।
ਬੱਚਿਆਂ ਦੇ ਅੱਜ ਕੱਲ੍ਹ ਮੋਬਾਈਲ ਤੇ ਜ਼ਿਆਦਾ ਪ੍ਰਭਾਵ ਹੈਗਾ, ਦੇਖਦੇ ਨੇ ਮੋਬਾਈਲ 'ਤੇ ਜ਼ਿਆਦਾ ਰਹਿੰਦੇ ਨੇ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ?
ਅੱਜ ਕੱਲ੍ਹ ਜਿਹੜਾ ਬੱਚਿਆਂ ਦੀ ਜਿਹੜੀ ਐਨਰਜੀ ਆ ਜਾਂ ਜਿਹੜਾ ਅ, ਬਹੁਤ ਜ਼ਿਆਦਾ ਝੁਕਾਅ ਆ ਜਿਹੜਾ ਉਹ ਮੋਬਾਈਲਾਂ ਵੱਲ ਹੋਣ ਕਰਕੇ ਜਿਹੜੀਆਂ ਮੈਂਟਲ ਹੈਲਥ ਪ੍ਰੋਬਲਮਸ ਨੇ ਤੇ ਉਹਨਾਂ ਦੀ ਜਿਹੜੀ ਗਰੋਥ ਆ ਉਹ ਬਹੁਤ ਘਟ ਰਹੀ ਆ। ਤੇ ਜਦੋਂ ਬੱਚੇ ਸ਼ਾਮੀ ਇੱਥੇ ਖੇਡਣ ਆਉਂਦੇ ਨੇ ਤੇ ਆਪਣੀ ਜਿਹੜੀ ਐਨਰਜੀ ਇੱਥੇ ਲਾਉਂਦੇ ਨੇ, ਉਹਨਾਂ ਦਾ ਵਿਕਾਸ ਹੁੰਦਾ ਆ, ਉਹਨਾਂ ਦੀ ਜਿਹੜੀ ਹੈਲਥ ਆ ਉਹ ਵੀ ਇੰਪਰੂਵ ਹੁੰਦੀ ਆ। ਸੋ ਇਹ ਬਹੁਤ ਵਧੀਆ ਇੱਕ ਸਮਰਾਲੇ ਨੂੰ ਅ, ਇੱਕ ਬੈਡਮਿੰਟਨ ਅਕੈਡਮੀ ਦੇ ਰੂਪ ਦੇ ਵਿੱਚ ਅ, ਇੱਕ ਉਪਹਾਰ ਮਿਲਿਆ ਹੋਇਆ ਕਿ ਬੱਚੇ ਦੀ ਜਿਹੜੀ ਐਨਰਜੀ ਇੱਥੇ ਇਨਵੈਸਟ ਹੁੰਦੀ ਹੈ।
ਠੀਕ ਹੈ।
ਧੰਨਵਾਦ।
ਅ, ਭੁਪਿੰਦਰ ਸਿੰਘ ਔਜਲਾ ਜੀ ਨਾਮ।
ਤੇ ਕੀ ਐਕਸਪੀਰੀਅੰਸ ਹੈਗਾ ਅਕੈਡਮੀ ਨਾਲ, ਕਿੰਨੇ ਟਾਈਮ ਤੋਂ ਜੁੜੇ ਹੋਏ ਹੋ?
ਦੇਖੋ, ਮੈਂ ਜੀ ਦੋ ਸਾਲ ਤੋਂ ਇੱਥੇ ਚੱਲ ਰਿਹਾ ਜੀ, ਖੇਡ ਰਿ- ਮੈਂ ਆਪ ਵੀ ਖੇਡ ਰਿਹਾ ਤੇ ਜਿਹੜੀ ਅਕੈਡਮੀ ਹੈ ਸਾਡੇ ਇੱਥੇ ਸਮਰਾਲੇ ਦੇ ਵਿੱਚ ਰਿਆਤ ਅਕੈਡਮੀ, ਇਹ ਬਹੁਤ ਹੀ ਵਧੀਆ ਅਕੈਡਮੀ ਹੈ ਤੇ ਇਹੋ ਜਿਹਾ ਕੋਰਟ ਤੁਹਾਨੂੰ ਨੇੜੇ ਤੇੜੇ ਕੀ ਇਸ ਪੰਜਾਬ ਦੇ ਵਿੱਚ ਸ਼ਾਇਦ ਦੋ ਹੋਣਗੇ, ਜਿਹੜਾ ਇੱਕ ਜਲੰਧਰ ਹੈ ਤੇ ਇੱਕ ਦੂਸਰਾ ਇਹ ਹੈ। ਤੇ ਜਿਹੜੀ ਕੋਚਿੰਗ ਹੈ ਜੀ ਉਰੇ ਅਜੇਪਾਲ ਸਰ ਦੀ, ਉਹ ਬਹੁਤ ਹੀ ਜ਼ਿਆਦਾ ਵਧੀਆ ਜੀ ਤੇ ਅਸੀਂ ਉਹਨਾਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ, ਜਿਹੜੇ ਬੱਚਿਆਂ ਨੂੰ ਸਾਡਿਆਂ ਨੂੰ ਬਹੁਤ ਉੱਚੇ ਲੈਵਲ ਤੇ ਲੈ ਕੇ ਗਏ ਨੇ। ਪੰਜਾਬ ਦੇ ਵਿੱਚ ਇਸ ਅਕੈਡਮੀ ਦਾ ਤੇ ਸਾਡੇ ਬੱਚਿਆਂ ਦਾ ਬਹੁਤ ਵੱਡਾ ਨਾਮ ਹੈ ਜੀ। ਉਹਦੇ ਸਾਡੀ ਬੇਟੀ ਹੈ ਜਿਹੜੀ ਜੀ ਗੁਰਸਿਮਰਤ ਤੇ ਗੁਰਲੀਨ, ਇਹ ਦੋਨੇ ਰੀਸੈਂਟਲੀ ਉਹ ਲੁਧਿਆਣੇ ਦੇ ਵਿੱਚ ਇੱਕ ਟੂਰਨਾਮੈਂਟ ਹੋਇਆ ਸੀ, ਉਹ 'ਚ ਬਹੁਤ ਹੀ ਅੱਛਾ ਖੇਡੀਆਂ ਨੇ ਤੇ ਇਹਨਾਂ ਦੀ ਰੈਂਕਿੰਗ ਫਸਟ ਸਾਡਾ ਗੋਲਡ ਆਇਆ ਜੀ ਤੇ ਬ੍ਰਾਊਨਸ ਆਇਆ। ਤੇ ਜਿਹੜਾ ਇੱਕ ਸਾਡਾ ਬੱਚਾ ਹੋਰ ਹੈ ਜੀ ਅ, ਅਰਸ਼ਦੀਪ ਸਿੰਘ, ਉਹ ਤਕਰੀਬਨ ਪੰਜਾਬ ਦੇ ਵਿੱਚ ਰੈਂਕਿੰਗ 'ਚ ਵੀ ਫਸਟ ਹੈ ਤੇ ਅੱਗੇ ਵੀ ਅਸੀਂ ਚਾਹੁੰਦੇ ਹਾਂ ਵੀ ਉਹ ਹੋਰ ਵਧੀਆ ਕਰੂਗਾ ਤੇ ਅਜੇਪਾਲ ਸਰ ਦਾ ਬਹੁਤ ਧੰਨਵਾਦ ਹੈ। ਇਸ ਤੋਂ ਇਲਾਵਾ ਜੀ ਮੈਂ ਬੱਚਿਆਂ ਨੂੰ ਬੇਨਤੀ ਕਰ ਰਿਹਾ ਵੀ ਜਿੰਨਾ ਵੀ ਏਰੀਆ ਸਾਡਾ ਸਮਰਾਲੇ ਦੇ ਨਾਲ ਲੱਗਦਾ, ਜਿਸ ਤਰ੍ਹਾਂ ਮਾਛੀਵਾੜਾ ਹੈ ਜੀ, ਸਮਰਾਲਾ ਹੈ, ਖੰਨਾ ਹੈ, ਇਹ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਤੇ ਉਹਨਾਂ ਨੂੰ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਪੇਰੈਂਟਸ ਨੂੰ ਵੀ ਉਹ ਆ ਕੇ ਇੱਥੇ ਬੱਚਿਆਂ ਨੂੰ ਸਿਖਾਉਣ ਤੇ ਖੇਡਦਾ ਦੇਖਣ, ਤਾਂ ਕਿ ਉਹ ਸਕਰੀਨ ਤੋਂ ਦੂਰ ਰਹਿਣ ਤੇ ਬੱਚਿਆਂ ਦੇ ਵਿੱਚ ਜਿਹੜੀਆਂ ਕੁਰੀਤੀਆਂ ਅੱਗੇ ਅੱਗੇ ਆਉਣ ਵਾਲੇ ਟਾਈਮ 'ਚ ਵੱਧ ਰਹੀਆਂ। ਤੇ ਦੇਖੋ ਜੀ, ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਨਾਲੋਂ ਬੜੀ ਪ੍ਰੋਬਲਮ ਆਉਣੀ ਹੈ ਜਿਹੜੀ ਮੈਂਟਲੀ ਸਟ੍ਰੈਸ ਦੀ, ਉਹ ਸਿਰਫ ਇੱਕ ਗੇਮ ਹੀ ਹੈ ਜਿਹੜੀ ਉਹਨੂੰ ਦੂਰ ਕਰ ਸਕਦੀ ਹੈ। ਦੂਸਰੀ ਗੱਲ ਮੈਂ ਇਹ ਦੱਸਣੀ ਚਾਹੁੰਦਾ, ਜਿਸ ਤਰ੍ਹਾਂ ਬੱਚਿਆਂ ਨੂੰ ਅੱਜ ਕੱਲ੍ਹ ਤੁਸੀਂ ਜਿੰਮ ਦੇ ਵਿੱਚ ਦੇ ਰਹੇ ਹੋ, ਜਿੰਮ ਦੇ ਵਿੱਚ ਸਿਰਫ ਆਰਟੀਫਿਸ਼ਲ ਮਸਲ ਐਕਸਰਸਾਈਜ਼ ਹੈ ਜਿਹੜੀ ਇਹ ਹੈ ਤੁਹਾਡੀ, ਇਹ ਐਂਡੋਰੈਂਸ ਵੀ ਵਧਾਉਂਦੀ ਹੈ ਤੁਹਾਡੀ, ਤੁਹਾਡਾ ਮਸਲ ਸਟ੍ਰੈਸ ਵੀ ਵਧਾਉਂਦੀ ਹੈ ਤੇ ਮਤਲਬ ਤੁਹਾਨੂੰ ਬਹੁਤ ਹੀ ਵਧੀਆ ਰੱਖਦੀ ਹੈ ਲਾਈਫ 'ਚ। ਤੁਸੀਂ ਇੱਕ ਬੱਚੇ ਨੂੰ ਆਪਣਾ ਗਿਫਟ ਦੇ ਰਹੇ ਹੋ ਲਾਈਫ ਦੇ ਵਿੱਚ, ਜਿਹੜਾ ਉਹ ਅੱਗੇ ਜਾ ਕੇ ਹੋਰ ਵਧੀਆ ਕਰ ਸਕਦਾ। ਤੇ ਮੈਂ ਇਸ ਅਕੈਡਮੀ ਦਾ ਤੇ ਇਹਨਾਂ ਬੱਚਿਆਂ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਮਰਾਲਾ ਨਾਮ ਉੱਚਾ ਕੀਤਾ। ਧੰਨਵਾਦ।
ਹਾਂਜੀ, ਨਾਮ ਦੱਸੋ।
ਮੇਰਾ ਨਾਮ ਕਪਿਲ ਖੁੱਲਰ ਜੀ।
ਹਾਂਜੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਬੱਚੇ ਅੱਜ ਪ੍ਰਾਈਜ਼ ਵੀ ਲੈ ਕੇ ਆਏ ਨੇ ਤੇ ਅਕੈਡਮੀ ਬਾਰੇ ਤੁਹਾਡੇ ਕੀ ਵਿਚਾਰ?
ਸਾਡੇ ਅਕੈਡਮੀ ਬਾਰੇ ਵਿਚਾਰ ਹੈ ਜੀ, ਸਾਡੇ ਬੱਚੇ ਪਹਿਲੇ ਵੀ ਰੈਂਕਿੰਗ ਜਿੱਤ ਕੇ ਆਏ ਨੇ, ਹੁਣ ਸਾਡੇ ਸਾਡੇ ਪੰਜਾਬ ਸਟੇਟ ਜਿੱਤ ਕੇ ਆਏ ਨੇ, ਹੁਣ ਸਵਾ ਨੈਸ਼ਨਲ ਪਹੁੰਚਣਗੇ ਜੀ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ, ਸਾਡੇ ਬੱਚੇ ਜਿੱਤ ਰਹੇ ਨੇ। ਸਾਡੀ ਕੁੜੀਆਂ ਇੱਕ ਗੁਰਲੀਨ ਆ, ਉਹ ਸਾਡੀ ਸੈਮੀਫਾਈਨਲ 'ਚ ਹਾਰ ਗਈ ਪਰ ਬ੍ਰੌਂਜ਼ ਮੈਡਲ ਉਹ ਵੀ ਲੈ ਆਈ। ਹੁਣ ਇਹਨਾਂ ਦੇ ਸਕੂਲ ਦੇ ਮੈਚ ਵੀ ਚੱਲਦੇ ਆ ਸਟੇਟ ਦੇ, ਉਹ ਵੀ ਜਿੱਤ ਰਹੇ ਨੇ, ਉਹ ਵੀ ਜਿੱਤਣਗੇ।
ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ, ਹੋਰ ਬੱਚੇ ਜਿਹੜੇ ਖੇਡਾਂ ਤੋਂ ਦੂਰ ਨੇ?
ਅਸੀਂ ਚਾਹੁੰਦੇ ਹਾਂ ਵੀ ਬੱਚੇ ਹੋਰ ਆਪਣੇ ਮੋਬਾਈਲਾਂ ਵਗੈਰਾ ਤੋਂ, ਹੋਰ ਲਾਈਫ ਤੋਂ ਦੂਰ ਹੋਣ, ਠੀਕ ਹੈ ਨਾ? ਬੱਚੇ ਆਪਣੇ ਸਿਹਤ ਲਈ ਦੇਖਣ ਤੇ ਬੱਚੇ ਉਰੇ ਆਉਣ। ਜੇ ਇੱਕ ਵਧੀਆ ਆਪਾਂ ਨੂੰ ਚੀਜ਼ ਮਿਲੀ ਆ, ਸਾਡੇ ਸ਼ਹਿਰ ਨੂੰ ਮਿਲੀ ਆ, ਪੰਜਾਬ ਲੈਵਲ ਤੇ ਬੱਚੇ ਜਾਂਦੇ ਨੇ, ਵਧੀਆ ਖੇਡਦੇ ਨੇ ਇਸ ਚੀਜ਼ ਵਾਸਤੇ। ਅਤੇ ਇੱਕ ਅਸੀਂ ਇੱਕ ਹੋਰ ਅਨਾਉਂਸ ਕਰਨੇ ਆ, ਸਾਡੇ ਗਰੁੱਪ, ਸਾਡੇ ਗਰੇਵਾਲ ਸਾਹਿਬ, ਸਾਡੇ ਰਾਜੂ ਜੀ, ਅਸੀਂ ਆਪਣੇ ਸਮ- ਅਹ ਜਿਹੜਾ ਸਾਡਾ ਬੈਡਮਿੰਟਨ ਦਾ ਗਰੁੱਪ ਆ ਸਵੇਰ ਵਾਲਾ, ਅਸੀਂ ਬੱਚਿਆਂ ਵਾਸਤੇ ਆਪਣੇ ਵੱਲੋਂ ਇੱਕੀ ਹਜ਼ਾਰ ਰੁਪਏ ਅਨਾਉਂਸ ਕਰਦੇ ਹਾਂ। ਅਸੀਂ ਅ, ਰਿਆਤ ਅਕੈਡਮੀ ਨੂੰ ਦੇ ਰਹੇ ਹਾਂ ਆਪਣੇ ਵੱਲੋਂ।